ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਵਹਿੜਾਂ ਤੁਹਾਨੂੰ ਅੱਜ ਤਿੰਨ ਦਿਖਾ ਦਾਂਗੇ। ਉਸ ਤੋਂ ਪਹਿਲਾਂ ਜਿਹੜੀ ਦੋਸਤੋ ਇੱਕ ਇਤਿਹਾਸ ਦੇ ਵਿੱਚ ਇੱਕ ਅਹਿਮ ਥਾਂ ਹੈਗੀ ਆ ਵਿਸਾਖੀ ਦਾ ਤਿਉਹਾਰ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 13 ਅਪ੍ਰੈਲ 1699 ਈਸਵੀ ਦੇ ਵਿੱਚ ਦੋਸਤੋ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਕੀਤੀ ਸੀ ਅਨੰਦਪੁਰ ਸਾਹਿਬ ਦੇ ਵਿੱਚ। ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਜਿਹੜਾ ਦੋਸਤੋ ਕੌਮ ਨੂੰ ਜਿਹੜਾ ਗਿੱਦੜੋਂ ਸ਼ੇਰ ਬਣਾਇਆ ਸੀਗਾ। ਤੇ ਮਹਾਨ ਜਿਹੜਾ ਦੋਸਤੋ ਤਿਉਹਾਰ ਹੈਗਾ ਵਿਸਾਖੀ ਦਾ, ਤੇ ਉਹਦੇ ਸੰਬੰਧ ਵਿੱਚ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਸਮੂਹ ਭਾਈਚਾਰੇ ਨੂੰ, ਸਿੱਖ ਸੰਗਤਾਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਵਾਹਿਗੁਰੂ ਕਿਰਪਾ ਕਰਨ, ਤੁਸੀਂ ਜਿਹੜੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਤਰੱਕੀ ਕਰਦੇ ਰਹੋ। ਤੇ ਅੱਜ ਦੋਸਤੋ ਆਪਣੀ ਵਿਜ਼ਿਟ ਜਿਹੜੀ ਆ ਮੈਂ ਦੱਸ ਦਿੱਤਾ ਵੀ ਕੈਰੋਂ ਦੇ ਵਿੱਚ ਹੈਗੀ ਆ, ਭਾਜੀ ਸਤਨਾਮ ਸਿੰਘ ਹੋਰਾਂ ਦੇ ਕੋਲੇ ਆਏ ਆ। ਗ੍ਰੈਂਡ ਕੈਰੋਂ ਬਿਲਕੁਲ ਪੈਲਸ ਹੈਗਾ। ਜਦੋਂ ਤੁਸੀਂ ਕੈਰੋਂ ਆਉਂਦੇ ਹੋ ਤੇ ਨਾਲ ਦੀ ਇੱਕ ਸੜਕ ਮੁੜਦੀ ਆ ਦੋਸਤੋ, ਉਹ ਸੜਕ ਜਿਹੜੀ ਆ ਸਿੱਧੀ ਬਾਈ ਹੋਰਾਂ ਦੀਆਂ ਬਾਈਕਾਂ ਤੇ ਘਰ ਜਿਹੜੀ ਆ ਦੋਸਤੋ ਤੁਹਾਨੂੰ ਲੈ ਆਊਗੀ। ਤੇ ਤੁਸੀਂ ਜਿਹੜਾ ਸੰਪਰਕ ਨੰਬਰ ਲਗਾਤਾਰ ਸਕਰੀਨ ਤੇ ਆਪਾਂ ਥੱਲੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਆਓ ਗੱਲਬਾਤ ਆਪਾਂ ਭਾਜੀ ਸਤਨਾਮ ਦੇ ਨਾਲ ਕਰਦੇ ਹਾਂ। ਵੱਡੀਆਂ ਵਹਿੜਾਂ ਦੋ ਹੋਣਗੀਆਂ, ਇੱਕ ਵੱਡੀ ਵਹਿੜ ਹੋਵੇਗੀ ਦੋਸਤੋ, ਤੇ ਰੇਟ ਭਾਅ ਪੜਤਾ ਵੀ ਅੱਜ ਵੇਖੀਏ ਤੇ ਵਹਿੜ ਦੇ ਹਿਸਾਬ ਨਾਲ ਤੁਹਾਨੂੰ ਬਿਲਕੁਲ ਜਾਇਜ਼ ਲੱਗੂਗਾ। ਥੱਲੇ ਮਿਲਕਿੰਗ ਸੋਹਣੀ ਆ ਕਿਉਂਕਿ ਬੌਲੇ ਤੇ ਚੱਲਣ ਡਈ ਆ। ਤੇ ਤਿੰਨ ਵਹਿੜਾਂ ਦਿਖਾ ਦਾਂਗੇ, ਪ੍ਰੋਪਰ ਡਿਟੇਲ ਜਿਹੜੀ ਆ ਭਾਜੀ ਸਤਨਾਮ ਹੋਰਾਂ ਦੇ ਪਾਸੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਅੱਜ ਵੀਡੀਓ ਜਿਹੜੀ ਆਪਾਂ ਦੋਸਤੋ 14 ਅਪ੍ਰੈਲ ਨੂੰ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 9:30 ਵਜੇ ਦਾ ਮਾਰਨਿੰਗ ਦਾ ਸਮਾਂ ਹੈਗਾ, ਠੀਕ ਹੈ ਜੀ। ਚੁਆਈ ਵਿੱਚ ਜਿੰਨੀ ਵੀ ਹੋ ਸਕਦੀ ਹੋਈ ਆਪਾਂ ਤੁਹਾਨੂੰ ਪ੍ਰੋਪਰ ਧਾਰਾਂ ਮਾਰ ਕੇ ਐਨ ਤਸੱਲੀ ਦੇ ਨਾਲ ਚੈੱਕ ਪਾਸ ਕਰਾ ਦਾਂਗੇ। ਹੋ ਸਕਦਾ ਵੀ ਕਿਸੇ ਵੀਰ ਦਾ ਆਨਲਾਈਨ ਖਰੀਦਣ ਦਾ ਵੀ ਜਿਹੜਾ ਪ੍ਰੋਗਰਾਮ ਬਣ ਜੇ, ਠੀਕ ਆ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ।
ਹਾਂਜੀ।
ਤੇ ਭਾਜੀ ਤੁਹਾਨੂੰ ਵੀ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਤੁਹਾਨੂੰ ਵਧਾਈਆਂ ਜੀ, ਆਪਣਾ ਚੈਨਲ ਵੇਖਣ ਵਾਲੇ ਭੈਣ ਭਰਾ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਠੀਕ ਹੈ ਜੀ, ਮਿਹਰਬਾਨੀ ਭਾਜੀ। ਭਾਜੀ ਸਤਨਾਮ ਸਿੰਘ, ਅੱਜ ਵਹਿੜਾਂ ਤਿੰਨ ਹੀ ਵਿਕਾਊ ਆ?
ਹਾਂਜੀ, ਤਿੰਨ ਆ ਜੀ।
ਇੱਕ ਤਾਂ ਵੱਡੀ ਵਹਿੜ ਆਪਣੀ ਇਹ ਨਗੀਨਾ ਲਿਆਂਦਾ ਤੁਸੀਂ, ਠੀਕ ਆ।
ਹਾਂਜੀ ਹਾਂਜੀ, ਬਹੁਤ ਵੱਡੀ ਕਿਰਪਾ ਮਹਾਰਾਜ ਦੀ, ਬਹੁਤ ਵੱਡੀ।
ਤੇ ਵਹਿੜ ਵੀ ਦੋਸਤੋ ਕਾਫੀ ਸੋਹਣੀ ਆ, ਪੂਰੀ ਡਿਟੇਲ ਆਪਾਂ ਲੈ ਲਾਂਗੇ ਭਾਜੀ ਹੋਰਾਂ ਦੇ ਕੋਲੋਂ। ਉਸ ਤੋਂ ਪਹਿਲਾਂ ਜਿਹੜੀ ਤੁਸੀਂ ਇੱਕ ਵਹਿੜ ਦੇਖ ਲਓ, ਠੀਕ ਆ ਜੀ, ਪੂਰਾ ਸਟਰਕਚਰ ਦੇਖ ਲਓ ਵਹਿੜ ਦਾ।
ਠੰਡੀ ਠੰਡੀ ਵੇਖੋ।
ਤੇ ਸੋਹਣਾ ਵੀ ਪਣ ਪੂਰਾ ਹੈਗਾ ਵਹਿੜ ਦੇ ਵਿੱਚ, ਸ਼ਰੀਫੀ ਵੀ ਪੂਰੀ ਆ, ਸੀਲ ਸਾਊ ਪੂਰਾ ਤੁਸੀਂ ਵੇਖ ਲਿਆ। ਤੇ ਕੱਦ ਕਾਠ ਵੇਖੋਗੇ ਦੋਸਤੋ, ਜਿਵੇਂ HF ਦੀ ਨਾਰਮਲ ਇੱਕ ਆਪਾਂ ਫਾਰਮ ਦੀ ਵਹਿੜ ਦੇਖਦੇ ਹਾਂ, ਥੋੜ੍ਹਾ ਜਿਹਾ ਇਹਦੇ ਵਿੱਚ ਕ੍ਰੋਸ ਆਪਾਂ ਕਹਿ ਸਕਦੇ ਵੀ ਇੱਕ ਸਾਹੀਵਾਲ ਦਾ ਟੱਚ ਥੋੜ੍ਹਾ ਜਿਹਾ ਹੈਗਾ, ਜ਼ਿਆਦਾ ਪੱਖ ਜਿਹੜਾ HF ਦਾ, ਥੋੜ੍ਹਾ ਜਿਹਾ ਟੱਚ, ਥੋੜ੍ਹਾ ਜਿਹਾ ਕ੍ਰੋਸ ਆਪਾਂ ਸਾਹੀਵਾਲ ਨੂੰ ਦੇ ਦਿੱਤਾ ਵੀ ਥੋੜ੍ਹਾ ਜਿਹਾ ਹੈਗਾ ਵਿੱਚ।
ਗਰਮੀ ਨਹੀਂ ਮਨਾਉਂਦੀ, ਗੱਲ ਕਰੀਏ ਜੀ।
ਬਿਲਕੁਲ ਜੀ, ਬਿਲਕੁਲ।
ਗਰਮੀ ਵਾਲੀ ਨਹੀਂ। ਹਾਂਜੀ।
ਬਿਲਕੁਲ। ਤੇ ਭਾਜੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਇਹ ਵੈੜ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਤੇ ਅੱਜ ਇਹਨੂੰ ਮਤਲਬ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ। ਓਕੇ ਜੀ।
ਇਹ ਹੁਣ ਭਾਵੇਂ ਆਪਾਂ ਬੋਲਾ ਗਿਣੀਏ, ਭਾਵੇਂ ਦੁੱਧ ਗਿਣੀਏ, ਇਹਦੇ ਕੋਲ ਐ ਟਾਈਮ ਤੇ 22 ਕਿਲੋ ਆ ਜੀ।
ਹਾਂਜੀ, ਜਿਹੜਾ ਆਪਾਂ ਨੈਟ ਕਿਸੇ ਭੈਣ ਭਰਾ ਨੂੰ ਚਵਾਵਾਂਗੇ।
ਐ ਜਿੱਦਾਂ ਮਰਜ਼ੀ ਭਾਵੇਂ ਆਪਦੇ ਤਸੱਲੀਆਂ ਜਿੱਦਾਂ ਮਰਜ਼ੀ ਕਰੀ ਜਾਓ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ, ਜਾਂ ਹੁਣ 22 ਕਿਲੋ ਦੀ ਐ ਹੋਊ, ਮਤਲਬ ਵੱਧ ਹੀ ਹੋਊਗਾ, ਆਪਾਂ 22 ਕਿਲੋ ਦੇ ਨੈਟ ਚਵਾ ਕੇ ਦੇ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਸੂਆ ਜਿਹੜਾ ਦੋਸਤੋ ਸੈਕਿੰਡ ਲੈਕਟੇਸ਼ਨ 'ਚ ਸੂਈ ਆ ਤੇ 5 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ।
ਬੌਲਾ ਤੁਸੀਂ ਮੰਨ ਲਓ, ਚਾਹੇ ਬੌਲੇ ਤੋਂ ਇੱਕ ਅੱਧਾ ਦਿਨ ਬਾਹਰ ਆਈ ਸਮਝ ਲਿਓ।
ਬੱਚਾ ਵੇਖੋ ਕਿੱਲਾ ਨਾੜੂ ਤੇ।
ਬੱਚੇ ਦੇ ਨਾਲ ਨਾੜੂ ਜਿਹੜਾ ਨਾਲ ਆ ਵੇਖੋ ਜੀ।
ਹਾਂਜੀ।
ਠੀਕ ਆ, ਨਾੜੂ ਬੱਚੇ ਦੇ ਨਾਲ ਆ, ਮੇਲ ਕਾਫ ਆ, ਬੱਚਾ ਇਹਦੇ ਥੱਲੇ। ਤੇ ਫੇਸ ਕੁਆਲਿਟੀ ਵੇਖੋ ਬਹੁਤ ਸੋਹਣੀ ਆ। ਤੇ ਮੂੰਹੋਂ ਛੇ ਦੰਦ ਜੀ ਦੀ?
ਹਾਂਜੀ, ਪਾਸਲੀਆਂ ਕੰਨੀਆਂ ਮਤਲਬ ਕੱਢਣ ਡਈ ਆ ਦੇਖੋ ਆਪਣੇ ਨਾਰਮਲ।
ਹਾਂਜੀ, ਕੱਢਣ ਡਈ ਆ ਕੰਨੀ ਵਾਲੇ ਹੈ।
ਹਾਂਜੀ।
ਠੀਕ ਹੈ ਜੀ, ਮੂੰਹੋਂ ਛਿੱਗੀ ਤੁਸੀਂ ਮੰਨ ਕੇ ਜਿਹੜੀ ਦੋਸਤੋ ਇਹ ਵਹਿੜ ਲੈ ਕੇ ਜਾ ਸਕਦੇ ਹੋ। ਹਵਾਨੇ ਵਾਲੇ ਪਾਸੋਂ ਵੇਖੋ ਦੋਸਤੋ, ਬਹੁਤ ਜ਼ਿਆਦਾ ਸਫਾਈ ਆ।
ਠੰਡੀ ਵੱਲੋਂ ਕੋਈ ਅੰਤਰ ਨਹੀਂ ਕਰਮ ਵਾਲੀ।
ਆਹ ਦੇਖੋ ਜੀ, ਸੀਲ ਸਲੱਗ ਸਾਊ ਪੁਣਾ ਪੂਰਾ ਹੈਗਾ ਵਹਿੜ ਦੇ ਵਿੱਚ। ਤੇ ਥਣ ਵੀ ਭਰਾਵੋ ਬਿਲਕੁਲ ਮੁੱਠੀ ਵਾਲਾ, ਵੀ ਕੋਈ ਕੱਲੀ ਕਹਿਣ ਦੀ ਗੱਲ ਨਹੀਂ ਆ। ਵੇਖੋ ਵੀ ਚਾਰੇ ਥਣ ਨੇ, ਚਾਰੇ ਥਣਾਂ ਦਾ ਗੈਪ ਅੰਤਰ ਵੇਖੋ, ਐਨ ਤਸੱਲੀ ਦੇ ਨਾਲ ਕਰੋ ਚੈੱਕ ਜੀ। ਤੇ ਘੱਟੋ ਘੱਟ 22 ਲੀਟਰ ਵੀਰ ਮੇਰਾ ਕੋਈ ਬੌਲਾ, ਚਾਹੇ ਬੌਲੇ ਤੋਂ ਬਾਹਰ ਆਈ ਸਮਝ ਲਓ ਅੱਜ, ਵੀ ਦੁੱਧ ਮੰਨ ਕੇ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਖੋਲ ਕੇ ਤੁਹਾਨੂੰ ਤਸੱਲੀ ਨਾਲ ਆਪਾਂ ਚੈੱਕ ਕਰਾਉਣੇ ਆ। ਬਿਲਕੁਲ ਵੇਲ ਦੀ ਲੰਬਾਈ ਪੂਰੀ ਹੈਗੀ ਆ, ਉੱਚਾ ਕੱਦ ਘੱਟ ਪੂਰਾ ਹੈਗਾ, ਠੀਕ ਆ।
ਲੰਮੀ ਬਹੁਤ ਆ, ਲੰਮੀ ਤੇ ਬਹੁਤ ਜ਼ਿਆਦਾ ਲੰਮੀ ਕਰਮ ਵਾਲੀ।
ਵੇਲ ਦੀ ਲੰਬਾਈ ਵੇਖੋ, ਵੇਲ ਵੂਲ ਪੂਰੀ ਆ।
ਹੌਲੀ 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 ਤੱਕ ਤੱਕ ਕੰਜੀ ਉਹਦੇ ਉਹ ਲੱਕਾਂ ਤੱਕ ਉਹਦੇ ਲੰਮੀ।
ਆਹ ਵੇਖੋ ਜੀ, ਠੀਕ ਆ। ਹਵਾਨੇ ਦਾ ਜਿਹੜਾ ਸਟਰਕਚਰ ਕਿਸਾਨ ਵੀਰੋ ਸੋਹਣਾ ਹੈ, ਠੀਕ ਆ। ਇਸ ਵੈੜ ਦਾ ਸੋਹਣਾ ਲੇਵਾ ਵਿਖਾਉਂਦੀ ਹੈ ਪੂਰਾ।
ਇਹ ਸਾਰੇ ਗਾੜੀ
ਤੇ ਆਹ ਵੇਖੋ ਜੀ ਮੂੰਹ ਮੱਥਾ।
ਇੱਧਰ ਉਹਦੇ
ਹਾਂਜੀ, ਘੁਮਾ ਲਓ ਇੱਕ ਵਾਰੀ ਫਿਰ ਅੱਗੇ ਨੂੰ।
ਉਹ ਪਰੇ ਉਧਰ
ਆਹ ਵੇਖੋ ਜੀ, ਠੀਕ ਆ। ਹਾਈਟ, ਕੱਦ, ਥਣ ਪੂਰੇ ਚੰਗੀ ਤਰ੍ਹਾਂ ਦੋਸਤੋ ਵੇਖ ਲਓ, ਠੀਕ ਆ। ਵੀਡੀਓ ਨੂੰ ਜਿਹੜਾ ਪੂਰੀ ਤਸੱਲੀ ਨਾਲ ਦੇਖਣ ਤੋਂ ਬਾਅਦ ਤੁਸੀਂ ਬਾਈ ਸਤਨਾਮ ਸਿੰਘ ਹੋਰਾਂ ਦੇ ਨਾਲ ਜਿਹੜੀ ਗੱਲਬਾਤ ਕਰ ਲਿਓ, ਠੀਕ ਆ।
ਕੀ ਕਰਦਾ ਲਓ।
ਆਹ ਵੇਖੋ ਜੀ,
ਚੱਡਾ ਫਾੜੀ ਵਾਲਾ ਕੰਮ ਆ ਬਹੁਤ ਵਧੀਆ।
ਬਿਲਕੁਲ ਠੀਕ ਆ। ਤੇ ਦੁੱਧ ਵੀ ਜਿਹੜਾ ਇਹੋ ਜਿਹੇ ਪਸ਼ੂ ਨਾ ਜ਼ਿਆਦਾ ਕੱਢਦੇ ਆ ਜੀ।
ਹਾਂਜੀ
ਤੇ ਇੱਕ ਭਾਜੀ ਜਵਾਬ ਦੱਸਤਾ ਵੀ 22 ਲੀਟਰ ਦਾ ਨੇੜੇ ਤੇੜੇ ਹੈਗਾ ਪੂਰਾ।
ਹਾਂਜੀ ਹਾਂਜੀ।
ਤੇ ਲੈ ਦੇ ਇੱਕ ਮੁੱਲ ਹੁੰਦਾ ਵੀ ਡਿਮਾਂਡ ਕਿੰਨਾ ਕੁ ਮੁੱਲ ਰੱਖਤਾ ਵੀ ਜਿਹੜਾ ਕਿਸੇ ਭੈਣ ਭਰਾ ਨੂੰ।
ਮੁੱਲ ਤੇ ਵੀਰ ਜੀ ਵੇਖੋ ਜਿੱਡੀ ਵੱਛੀ ਆ, ਭਾਵੇਂ ਜਿੰਨਾ ਮਰਜ਼ੀ ਮੁੱਲ ਕਰ ਲਈ ਤਾਂ ਵੀ ਵਿਕ ਜੂਗੀ।
ਹਾਂਜੀ।
ਤੇ ਪਰ ਆਪਾਂ ਨਹੀਂ, ਚਲੋ ਆਪਾਂ ਭਾਅ ਨਾਲ ਮਤਲਬ ਵੱਛੀ ਲਈ ਆ ਤੇ ਆਪਾਂ ਗਾੜੀ ਵੀ ਭੈਣ ਭਰਾ ਨੂੰ ਭਾਅ ਨੇ ਵੱਛੀ ਦੇਣੀ ਆ।
ਹੂੰ।
ਅੱਗੇ ਵੀ ਜਦੋਂ ਆਪਾਂ ਤੁਹਾਨੂੰ ਸਾਨੂੰ ਵੀਡੀਓ ਪਾਉਂਦੇ ਹਾਲੇ ਤੱਕ ਉਹਦੀ ਆਪਾਂ ਵੀਡੀਓ ਪਾਈ, ਬਹੁਤ ਬੜਾ ਫੋਨ ਆਉਂਦੇ ਉਹਦਾ ਵੀ ਤੇ ਤੁਹਾਡੇ ਭਾਅ ਮਤਲਬ ਨਾਰਮਲ ਰੇਟ ਡੰਗਰ ਚੰਗੇ ਸੀਗੇ।
ਜੀ ਜੀ। ਹੂੰ ਹੂੰ ਸਹੀ ਆ।
ਹਾਂਜੀ, ਇਹ ਵੀਰ ਜੀ ਭਾਵੇਂ 80 85 ਮੁੱਲ ਕਰ ਲਈ ਤਾਂ ਵੀ ਵੱਛੀ ਵਿਕ ਜੂਗੀ, ਪਰ ਆਪਾਂ 70,000 ਦੀ ਵੱਛੀ ਦੇ ਉਹ ਚੋਂ ਛੋਟ ਕਰਾਂਗੇ, ਭੈਣ ਭਰਾ ਦਾ ਮਾਨਤਾਨ ਕਰਾਂਗੇ।
ਹਾਂਜੀ। 70 ਦੇ ਵਿੱਚੋਂ ਵੀ।
ਕਰਾਂਗੇ, ਹਾਂਜੀ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਜ਼ਰੂਰ ਤੁਸੀਂ ਤਸੱਲੀ ਨਾਲ ਜਿਹੜੀ ਚੈੱਕ ਕਰ ਲਓ। ਮੈਂ ਜਿਹੜੀਆਂ ਧਾਰਾਂ ਵੀ ਤੁਹਾਨੂੰ ਜ਼ਰੂਰ ਮਾਰ ਕੇ ਦਿਖਾਵਾਂਗੇ ਤਸੱਲੀ ਦੇ ਨਾਲ। ਥਣ ਥੁਣ ਦੀ ਸਫਾਈ ਭਰਾਵੋ ਬਹੁਤ ਵਧੀਆ, ਅੱਖਾਂ ਮੀਚ ਕੇ ਜਿਹੜਾ ਤੁਸੀਂ ਲੈ ਕੇ ਜਾ ਸਕਦੇ ਹੋ। ਥਣ ਜਿਹੜਾ ਤੁਸੀਂ ਜਿੰਨਾ ਕੁ ਤੁਸੀਂ ਵੇਖ ਰਹੇ ਹੋ ਪ੍ਰੋਪਰ ਮੁੱਠੀ ਵਾਲਾ ਥਣ ਆ, ਠੀਕ ਆ।
ਧਾਰਾ ਹੁਣੀ ਬਣਾ ਲਈ, ਬਾਅਦ ਚ ਬਣਾ ਲਾਂਗੇ?
ਹਾਂਜੀ, ਇੱਕ ਵਾਰੀ ਆਪਾਂ ਬਾਕੀ ਇਹ ਵਹਿੜਾਂ ਦੀ ਇਨਫੋਰਮੇਸ਼ਨ ਲੈ ਕੇ ਸਾਂਝੀ ਕਰ ਦਈਏ ਜੀ।
ਅੱਛਾ ਠੀਕ।
ਇਹਦੀਆਂ ਆਪਾਂ ਧਾਰਾਂ ਮਾਰ ਕੇ ਭੈਣ ਭਰਾਵਾਂ ਨੂੰ ਐਂਡ ਤੇ ਦਿਖਾ ਦਾਂਗੇ। ਦੋਸਤੋ, ਵੀਡੀਓ ਨੂੰ ਐਂਡ ਤੇ ਤੱਕ ਜਿਹੜਾ ਤੁਸੀਂ ਨਾਲ ਜ਼ਰੂਰ ਜੁੜੇ ਰਹੋ, ਐਂਡ ਤੱਕ ਵੀਡੀਓ ਨੂੰ ਦੇਖ ਲਿਓ ਤਾਂ ਜੋ ਪੂਰੀ ਆਪਾਂ ਧਾਰਾਂ ਮਾਰ ਕੇ ਜਿਹੜੀ ਤਸੱਲੀ ਆ ਇਹਦੀ ਕਰਵਾਉਣੀ ਹੈਗੀ ਆ ਉਹ ਤੁਸੀਂ ਵੇਖ ਸਕੋ, ਠੀਕ ਹੈ ਜੀ। ਆਹ ਦੇਖੋ ਜੀ,
ਉੱਧਰ ਚੱਲ ਤੇ ਕਰ।
ਠੀਕ ਆ, ਚੱਡੇ ਲੇਵੇ ਦੀ ਜਿਹੜੀ ਦੋਸਤੋ ਸਫਾਈ ਪੂਰੀ ਆ ਤੇ ਜਿੰਨਾ ਕਿ ਤੁਹਾਨੂੰ ਪ੍ਰੋਪਰ ਦਿਖਾਇਆ, ਤੁਹਾਨੂੰ ਬਿਲਕੁਲ ਸੇਮ ਟੂ ਸੇਮ ਇਹੋ ਹੀ ਘਰੇ ਆ ਕੇ ਵਿਜ਼ਿਟ ਕਰਕੇ ਇਹੋ ਹੀ ਮਿਲੂਗਾ ਵੇਖਣ ਦੇ ਵਿੱਚ। ਇਸ ਤੋਂ ਬਾਅਦ ਭਾਜੀ ਅਗਲੀ ਵੈੜ।
ਹਾਂਜੀ, ਇਹ ਜੀ ਤੀਜਾ ਸੂਆ ਸੂਈ ਮਤਲਬ ਗਾਈ।
ਹਾਂਜੀ।
ਇਹਦੇ ਮਤਲਬ ਵੱਛੀ ਹੈ ਜੀ। ਕੋਈ ਸੂਆ ਕੋਈ 20-22 ਦਿਨਾਂ ਦਾ ਹੋਊਗਾ ਇਹਦਾ।
ਓਕੇ ਜੀ। 20-22 ਦਿਨਾਂ ਦਾ।
ਹਾਂਜੀ, ਇਹ ਮਤਲਬ ਐ ਸਮਝੋ ਅਗਲੇ ਸਾਲ ਦੀ ਚੱਲਣ ਆ।
ਤੇ ਅਗਲੇ ਥਣੋਂ ਤਿਲ ਆ ਜੀ।
ਹਾਂਜੀ, ਆ ਰਸਾ ਨਾ ਤੇ ਬਾਕੀ ਤਿੰਨਾਂ ਥਾਂ ਗੱਲਾਂ ਹੀ ਛੱਡ ਦੋ।
ਪੂਰਾ ਵਰਦੀ ਬਾਕੀ ਹੈ ਨਾ ਜੀ।
ਬਹੁਤ ਬਹੁਤ ਮਰਵਾਦਾ ਤਾਂ ਇਦਾਂ ਹੀ ਇਦਾਂ ਮਰਵਾਦਾ।
ਥਣ ਥੁਣ ਦਾ ਬੜਾ ਮੋਟਾ ਲੱਗਾ ਜੀ ਇਹ। ਤੇ ਵੇਖੋ ਮਾੜਾ ਜਿਹਾ ਚਲਾ ਕੇ ਵਿਖਾ ਦਈਏ ਜੀ। ਆਹ ਜਿਹੜੇ ਮਗਰਲੇ ਦੋਸਤੋ ਥਣ ਵੇਖੋ ਜੀ, ਆਹ ਮਗਰਲੇ ਥਣ, ਠੀਕ ਆ।
ਦੇਖੋ
ਵੇਖੋ ਜੀ, ਆਹ ਜਿਵੇਂ ਕਹਿ ਦਈਏ ਨਾ ਆਪਾਂ 2 ਜਾਂ 3 ਦੀ ਮੋਟਰ ਆ, ਉਹ ਹਿਸਾਬ ਦੀ ਵੇਖੋ ਚਵਾਈ ਆ।
ਇਹ ਦੇਖੋ।
ਆਹ ਵੇਖੋ ਜੀ, ਉਂਗਲ ਜਿੱਡੀ ਮੋਟੀ ਧਾਰ ਆ ਤਿੰਨਾਂ ਥਣਾਂ ਚੋਂ। ਇੱਕ ਅਗਲੇ ਜਿਹੜੇ ਬਹਿਣੀ ਵਾਲਾ ਅਗਲਾ ਥਣ, ਉੱਥੋਂ ਤਿਲ ਆ ਜੀ।
ਦਵਾਈ ਨਾਲ ਆਹੋ, ਇੱਥੋਂ ਚੱਲਦਾ।
ਠੀਕ ਆ, ਅਗਲੇ ਥਣੋਂ ਤਿਲ ਆ, ਬਾਕੀ ਤਿੰਨੇ ਥਣ ਵੇਖੋ ਪ੍ਰੋਪਰ ਚੱਲਦੇ ਆ।
ਬਾਕੀ ਕੋਈ ਮਤਲਬ ਹਾਂਜੀ, ਬਿਲਕੁਲ ਸਾਫ ਸੁਥਰੀ
ਕੋਈ ਨਾੜ ਨਹੀਂ, ਕੋਈ ਗਲਤੀ ਨਹੀਂ, ਬਾਕੀ ਸਾਰੇ ਥਣਾਂ ਦੇ ਵਿੱਚ ਰਿਪੋਰਟਾਂ ਓਕੇ ਆ। ਇਹ ਤੁਸੀਂ ਆਣ ਕੇ ਵੀ ਜਿਹੜੀ ਵੈਰੀਫਾਈ ਕਰ ਲੈਣੀ ਹੈ, ਠੀਕ ਆ। ਮਗਰ ਜਿਹੜਾ ਬੱਚਾ ਹੈਗਾ, ਉਹ ਇਸ ਗਾਂ ਦੇ ਥੱਲੇ ਜਿਹੜਾ ਬੱਚਾ ਦੋਸਤੋ ਵੱਛੀ ਆ, ਫੀਮੇਲ ਕਾਫ ਆ।
ਵੱਛੀ ਹੈ ਜੀ।
ਤੇ ਸਮਾਂ 20 ਕੁ ਦਿਨ ਦਾ ਜਾਂ 20 ਕੁ ਦਿਨ ਦਾ ਸਮਾਂ ਤੁਸੀਂ ਮੰਨ ਕੇ ਲੈ ਜਿਓ, ਠੀਕ ਹੈ।
ਹਾਂ, 20 ਤਰ੍ਹਾਂ ਦੀ ਹੋਈ। ਉਹ 10 12 ਤਰ੍ਹਾਂ ਦਾ ਫਾਇਦਾ ਨਹੀਂ ਕੋਈ ਜਿੰਨੇ ਦਾ ਬੱਚਾ ਹੈਗਾ।
ਸਹੀ ਹੈ ਜੀ, ਸਹੀ ਹੈ।
ਸੂਆ ਤੀਸਰਾ ਗਾਂ ਦਾ, ਠੰਡੀ ਧੀਰੀ ਬਹੁਤ, ਵੱਡੀ ਵੱਡੀ ਬਹੁਤ ਆ।
ਠੀਕ ਹੈ, ਠੀਕ ਹੈ। ਕੱਦ ਕਾਠ ਜਿਹੜਾ ਦੋਸਤੋ ਫੁੱਲ ਵੱਡੀ ਹਾਈਟ ਆ, ਵੀ ਤੁਸੀਂ ਵੇਖੋਗੇ ਵੀ ਜਿੱਦਾਂ HF ਦੀਆਂ ਆਪਾਂ ਨਾਰਮਲ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ, ਫੁੱਲ ਹਾਈਟ ਵਾਲੀਆਂ, ਕੱਦ ਵਾਲੀਆਂ, ਉਸ ਤਰ੍ਹਾਂ ਦੀ ਜਿਹੜੀ ਹਾਈਟ ਹੈਗੀ ਇਸ ਵਹਿੜ ਦੀ ਜਾਂ ਇਸ ਗਾਂ ਦੀ ਕਹਿ ਲਓ ਹਨਾ, ਗਾਂ ਦੀ ਵੀ ਤੀਜੇ ਸੂਏ ਦੇ ਵਿੱਚ ਆ। ਤੇ ਵਜਨ ਵੱਟਾ ਜਿਹੜਾ ਭਰਾਵੋ ਫੁੱਲ ਵਜਨ ਵੱਟੇ ਵਾਲੀ ਆ, ਲੇਵਾ ਅਡਰ ਕੁਆਲਿਟੀ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਜੇਕਰ ਚੌਥਾ ਥਣ ਵੀ ਬਿਲਕੁਲ ਚੱਲਦਾ ਹੁੰਦਾ ਤੇ ਵਹਿੜ ਦੀਆਂ ਗੱਲਾਂ ਗਾਂਹ ਦੀਆਂ ਸੀਗੀਆਂ, ਠੀਕ ਆ। ਤੇ ਜਿਹੜਾ ਚਲੋ ਕੁਦਰਤੀ ਆ, ਕਈ ਵਾਰ ਕੋਈ ਨਾ ਕੋਈ ਫਾਲਟ ਕਿਸੇ ਥਣ ਦੇ ਵਿੱਚ ਪੈ ਸਕਦਾ
ਐ ਭਾਜੀ, ਇਹ ਵੀ ਗਾਈ ਕਰੋਸ ਆ ਗਰਮੀ ਵਾਲੀ, ਇਹ ਵੀ ਨਹੀਂ ਕਰਮ ਵਾਲੀ।
ਆ। ਨਹੀਂ, ਬਿਲਕੁਲ ਜੀ।
ਬਾਕੀ ਲੇਵੇ ਵੱਲੋਂ ਥਣ ਭਾਂਡੇ ਵੱਲੋਂ ਨਹੀਂ ਕਰਦੀ।
ਆਹ ਦੇਖੋ ਜੀ,
ਮੰਨ ਗਏ।
ਹਾਂ ਬੰਨ ਦਈਏ ਜੀ। ਥਣ ਜਿਹੜਾ ਦੋਸਤੋ ਹਵਾਨੇ ਦੀ ਗੱਲ ਕਰੀਏ ਤੇ ਲੇਵਾ ਚੰਗਾ ਖੁੱਲ੍ਹਾ ਆ, ਠੀਕ ਆ, ਵੱਡੇ ਲੇਵੇ 'ਚ ਆ। ਤੇ ਦੁੱਧ ਨੇੜੇ ਤੇੜੇ 16 17 16 17 ਹੀ ਹੋਵੇਗਾ, ਆਪਾਂ ਪੁੱਛ ਲੈਂਦੇ ਹਾਂ ਬਾਕੀ। ਅੱਛਾ ਭਾਜੀ, ਕਿੰਨਾ ਕੁ ਦੁੱਧ ਜਿਹੜਾ ਹੁਣ ਚਵਾ ਰਹੀ ਹੈ ਜੀ?
ਇਹਦਾ ਵੀਰ ਜੀ ਆਟਾ ਦੁੱਧ ਹੋਊਗਾ 16 ਤੋਂ ਪਲੱਸ, 15 ਕਿਲੋ ਦੀ ਆਪਾਂ ਗਰੰਟੀ ਦੇ ਕੇ ਤੋਰਾਂਗੇ ਜੀ।
ਹਾਂਜੀ, 15 ਦੀ।
ਹਾਂਜੀ, ਤੇ ਜੇ ਆਪਣੇ ਕੋਲ ਦਿਹਾੜੀ ਡੰਗ ਠਹਿਰ ਜਾਂਦੀ ਆ, ਫੇਰ ਆਪਾਂ 20 ਤੋਂ ਬਾਹਰ ਚਵਾ ਦਾਂਗੇ, ਹਲੇ ਆਪਣੇ ਕੋਲ ਕੱਲ੍ਹ ਹੀ ਹੈਗੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
15 ਦੀ ਪੂਰੀ ਗਾਰੰਟੀ ਹੈ ਜੀ।
15 ਦੀ ਮਤਲਬ ਦੁੱਧ 16 ਤੋਂ ਬਾਹਰ ਹੋਊਗਾ, 15 ਦੀ ਆਪਾਂ ਗਰੰਟੀ ਦੇ ਕੇ ਭੈਣ ਭਰਾ ਕੋਈ ਇਦਾਂ ਮੰਗਵਾ ਲੇ ਤਾਂ ਵੀ ਕੋਈ, ਭਾਵੇਂ ਕੋਈ ਆ ਕੇ ਚੋਈ ਜਾਵੇ ਤਾਂ ਵੀ ਕੋਈ ਚੱਕਰ ਨਹੀਂ।
ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਹੈ, 15 ਕਿਲੋ ਕੋਈ ਵੀਰ ਆਣ ਕੇ ਚੁਆਈ ਕਰ ਲੇ, ਚਾਹੇ ਕੋਈ ਆਨਲਾਈਨ ਮੰਗਾ ਲੇ। ਉਹ ਜਿਹੜਾ ਦੋਸਤੋ ਇੱਕੋ ਜਿਹਾ ਦੁੱਧ ਜਿਹੜਾ ਹੈਗਾ, ਕਪੈਸਿਟੀ ਉਨੀ ਕੁ ਨਿਕਲੂਗੀ ਜਿੰਨੀ ਕਹਿ ਦਿੱਤੀ ਹੈ। ਥੱਲੇ ਬੱਚਾ ਫੀਮੇਲ ਆ, ਇੱਕ ਵਾਰੀ ਮੈਂ ਤੁਹਾਨੂੰ ਫੀਮੇਲ ਵੱਛੀ ਵੀ ਦਿਖਾ ਦਿੰਦਾ ਜੀ, ਠੀਕ ਹੈ ਜੀ।
ਅੱਛੀ। ਹਾਂਜੀ,
ਇਹ ਜਿਹੜੀ ਮਗਰ ਵੱਛੀ ਆ। ਤੇ ਮੁੱਲ ਭਾਜੀ ਇਹਦਾ ਫਿਰ ਦੇ ਲੈ ਕੇ ਕੀਤਾ?
ਮੁੱਲ ਤੇ ਭਾਜੀ ਭਾਵੇਂ 35 40 ਕਰ ਲਈ, ਪਰ ਆਪਾਂ 30,000 ਦੇ ਵਿੱਚ ਛੋੜ ਛਾੜ ਕਰ ਦਾਂਗੇ, ਕਰਦਾ ਕੋਈ ਗੱਲ ਨਹੀਂ।
ਹਾਂਜੀ, 30 ਦੇ ਵਿੱਚੋਂ ਜੀ। ਠੀਕ ਹੈ ਜੀ।
ਹਾਂਜੀ,
30,000 ਦੇ ਵਿੱਚੋਂ ਭਰਾਵੋ ਛੋਟ ਹੋ ਜੂਗੀ, ਠੀਕ ਆ। ਤੇ ਤਾਜ਼ੀਆਂ ਜੀ ਆਪਾਂ ਗਿਣ ਸਕਦੇ ਹਾਂ, ਬਾਹਲੇ ਵੱਡੇ ਸੂਬੇ 'ਚ ਨਹੀਂ, ਕਿਉਂਕਿ 20 ਦਿਨ ਮੰਨ ਲਓ ਕੋਈ ਵੀਰ ਆਪਦੀ ਸਮਝ ਨਾਲ ਵੱਛੀ ਵੇਖ ਕੇ 25 ਮੰਨ ਲਏ, 22 ਮੰਨ ਲਏ, ਠੀਕ ਆ। ਵੀ ਉਹ ਆਪੋ ਆਪਣੀ ਸਮਝ ਆ ਤੁਹਾਡੀ, ਜਿੰਨਾ ਕੁ ਆਪਾਂ ਨੂੰ ਸੂਤ ਲੱਗਦਾ ਉਹ ਨਹੀਂ ਤੁਸੀਂ ਮੰਨ ਲਿਓ, ਠੀਕ ਆ। ਬਾਕੀ ਥਣ ਜਿਹੜੇ ਆ ਤਿੰਨ ਚੱਲਦੇ ਆ, ਪੂਰੇ ਵਰਦੇ ਆ, ਤੁਹਾਨੂੰ ਭਰਾ ਕੇ ਦਿਖਾਤੇ ਆ। ਤਸੱਲੀ ਲਈ ਤੁਸੀਂ ਆਪ ਦੀ ਨਰਕ ਪਰਖ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਇਸ ਤੋਂ ਬਾਅਦ ਇੱਕ ਭਾਜੀ ਹੋਰ ਵੈੜ ਦਿਖਾਈ ਸੀ ਆਪਾਂ ਜੀ।
ਹਾਂਜੀ, ਇੱਕ ਆਪਣੇ ਕੋਲ ਆ ਵਾ ਜੀ।
ਠੀਕ ਹੈ ਜੀ।
ਇਹ ਬੱਚੀ ਪਹਿਲੇ ਸੂਏ ਆ।
ਅੱਛਾ ਜੀ।
ਤੇ ਇਹਨੂੰ ਕੋਈ ਸੂਈ ਨੂੰ ਨਾ ਮਤਲਬ ਚਲੋ ਮਹੀਨਾ ਹੀ ਆਪਾਂ ਕਹਿ ਦਿੰਦੇ ਆ, ਹੈ ਤੇ ਅੰਦਰ ਹੀ ਆ।
ਹਾਂਜੀ ਹਾਂਜੀ।
ਤੇ ਬੱਚਾ ਇਹਦਾ ਮੇਰੇ ਕੋਲ ਵੱਛੀ ਤੇ ਮਰ ਗਈ ਆ।
ਵੱਛੀ ਸੀ ਥੱਲੇ, ਉਹ ਮਰ ਗਈ ਹੈ ਜੀ।
ਹਾਂਜੀ, ਮੇਰੇ ਕੋਲ ਮਰੀ ਆ ਕੇ, ਚਲੋ ਆਪਾਂ ਸੂਈ ਲਈ ਉਹਤੇ।
ਹਾਂਜੀ।
ਤੇ ਇਹਦੇ ਕੋਲ ਆਇਆ ਟਾਈਮ ਤੇ ਕੋਈ ਮਤਲਬ 9 ਕਿਲੋ ਦੇ ਅੰਦਰ ਬਾਹਰ ਦੁੱਧ ਹੋਊਗਾ ਜੀ।
ਠੀਕ ਹੈ ਜੀ, 9 ਕਿਲੋ ਦਾ।
ਹਾਂਜੀ, 8 ਕਿਲੋ ਦੇ ਭਾਵੇਂ ਕੋਈ ਧਾਰ ਨਾ ਮਾਰੇ।
ਤੇ ਮਹੀਨਾ ਕੁ ਹੋ ਗਿਆ।
ਆਹ ਮਹੀਨਾ ਹੀ ਕਹਿ ਲਓ, ਹਾਂਜੀ, ਕੋਈ ਦੋ ਚਾਰ ਤਾਂ ਘੱਟ ਹੀ ਹੋਣਗੇ ਵੈਸੇ, ਚਲੋ ਆਹ ਮਹੀਨਾ।
ਠੀਕ ਹੈ।
ਹਾਂਜੀ, ਹੈ 9 ਆ, 8 ਕਿਲੋ ਦੀ ਭਾਵੇਂ ਫੁੱਲ ਗਰੰਟੀ ਹੋਊਗੀ।
ਤੇ 9 8 ਲੀਟਰ ਦੀ ਜੀ।
ਧਾਰਾਂ ਧੂਰਾਂ ਮਾਰਦੇ ਆ, ਬੇਸ਼ੱਕ ਠੰਡੀ ਬੜੀ ਇਹਦੀਆਂ ਮਰਵਾ ਨੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ ਵੀ ਹੈ 9 ਆ, ਬਾਕੀ ਜੇ ਕਿਸੇ ਵੀਰ ਨੇ ਸ਼ਾਇਦ ਆਨਲਾਈਨ ਇਰਾਦਾ ਬਣ ਜੇ ਵੀ ਆਨਲਾਈਨ ਖਰੀਦਦਾ ਤਾਂ ਵੀ ਉਹ ਆਪਦਾ 8 ਲੀਟਰ ਮੰਨ ਲਏ।
ਹਾਂਜੀ ਹਾਂਜੀ, ਕੋਈ ਚੱਕਰ ਹੁੰਦਾ ਨਾ ਕਈ ਵਾਰ ਭੈਣ ਭਰਾ ਉੱਦਾਂ ਮੰਗਵਾ ਲੈਂਦਾ। 8 ਦੀ, ਹਾਂਜੀ।
8 ਲੀਟਰ ਦੀ ਤੁਸੀਂ ਗਰੰਟੀ ਮੰਨ ਕੇ ਜਿਹੜੀ ਆ ਦੋਸਤੋ ਖਰੀਦ ਕਰ ਸਕਦੇ ਜੇ। ਤੇ ਆਹ ਵੇਖੋ ਜੀ, ਆਹ ਵੇਖੋ ਭਰਾ ਭਰੂ ਪੂਰਾ ਜੀ। ਆਹ ਵੇਖੋ ਅਗਲੇ ਥਣਾਂ ਦਾ ਜੀ।
ਬਾਕੀ ਠੰਡੀ ਬੜੀ, ਭਾਵੇਂ ਵੰਗਾ ਪਾ ਕੇ ਚਲੋ, ਭਾਵੇਂ ਇੱਦਾਂ ਚਲੋ।
ਹਾਂਜੀ। ਠੀਕ ਆ। ਇਹਦਾ ਭਾਜੀ ਫਿਰ ਲੈਣ ਦੇਣ ਕੀ ਕੀਤਾ ਜੀ?
ਇਹਦਾ ਮੁੱਲ ਤੇ ਭਾਵੇਂ ਭਾਜੀ 20 ਕਰੀਏ, 22 ਕਰੀ ਜਾਈਏ, 18,000 ਦੇ ਦੇ ਦਾਂਗੇ।
18 ਦੀ।
ਹਾਂਜੀ,
ਤੇ ਦੁੱਧ ਚਵਾਉਂਦੀ ਰਹੂਗੀ ਵੈਸੇ ਗਰਮੀ ਭਰ?
ਦੁੱਧ 10 ਕਿਲੋ ਇਹਦਾ ਆਰਾਮ ਨਾਲ ਕਰੀ ਜਾਣਾ ਵਾ।
ਗਰਮੀ ਭਰ ਹੈ।
ਹਾਂਜੀ, ਸਾਰੀ ਗਰਮੀ ਯਾਰ ਚੋਣ ਵਾਲੀ, ਬਾਕੀ ਹੈ ਵੀ ਇਹ ਕਰੋਸ ਜੀ ਆ, ਗਰਮੀ ਗੁਰਮੀ ਵਾਲੀ ਵੀ ਕੋਈ ਚੱਕਰ ਨਹੀਂ।
ਠੀਕ ਹੈ। ਹਾਂ ਹਾਂ ਬਿਲਕੁਲ ਜੀ।
ਬਾਕੀ ਫੇਸ ਫੂਸ ਵੇਖੋ ਕਿੱਡਾ ਸੋਹਣਾ।
ਇਹ ਵੀ ਜਿਹੜੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਹੀ ਆ, ਕੋਈ ਗਰਮੀ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਜ਼ਿਆਦਾ ਲਿੰਕ ਨਹੀਂ ਹੈਗਾ ਗਾ।
ਹਾਂਜੀ, ਉਹ ਵੀ ਮੂੰਹ ਮਾਂ ਵੀ ਠੰਡੀ ਕਰਮ ਵਾਲੀ, ਕੋਈ ਚੱਕਰ
ਤੇ ਠੰਡੀ ਠੁੰਡੀ ਆ ਵੇਖੋ, ਠੀਕ ਹੈ ਜੀ। ਬਸ ਇਹ ਪਹਿਲਾਂ ਨਹੀਂ ਸੂਈ ਲੱਗਦੀ ਹੈ ਜੀ।
ਬਸ ਬਸ। ਪਹਿਲਾਂ ਪਹਿਲਾਂ ਨਹੀਂ ਨਹੀਂ, ਮਤਲਬ ਦੰਦਾ ਜਵਾਨੀ
ਦੰਦੋਂ ਕਿਵੇਂ ਖੀਰੀ ਕਿ ਦੋਂਦੀ ਹੈ ਜੀ? ਦੰਦੋਂ ਜਵਾਨ ਹੀ ਹੈ ਨਾ ਜੀ।
ਆਹ ਗਲਤ ਕੰਮ ਹੈ।
ਆ ਦੰਦ ਸਰ ਬਰਾਬਰ ਹੀ ਆ।
ਹਾਂ, ਥੋੜੀ ਜਿਹੀ ਨਾ ਮਾਤੜ ਘਰੋਂ ਲਈ ਆ ਤੇ ਸੇਵਾ ਦਾ ਹਿਸਾਬ ਨਹੀਂ, ਬੰਦਾ ਲੱਗਾ ਹੈਗਾ ਦੁਕਾਨ ਦੁਕੂਨ ਤੇ, ਵਿਚਾਰਾ ਨਹੀਂ ਪੱਟੀ ਕਰਦਾ।
ਹਾਂ ਠੀਕ ਹੈ। ਹਾਂਜੀ ਹਾਂਜੀ ਠੀਕ ਆ। ਬਾਕੀ ਆਹ ਚਾਲ ਢਾਲ ਹੈਗੀ ਆ ਦੋਸਤੋ, ਅਡਰ ਦੀ ਲੇਵਟੀ ਜਿਹੜੀ ਹੈਗੀ ਆ ਬਿਲਕੁਲ ਤੁਹਾਡੇ ਸਾਹਮਣੇ ਕੁਆਲਿਟੀ। ਤੇ ਚਾਰੇ ਥਣ ਵਰਦੇ ਵੁਰਦੇ ਪੂਰੇ ਆ, ਜਿਵੇਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਤਸੱਲੀ ਕਰੇ, ਠੀਕ ਆ। ਤੇ ਮੁੱਲ ਜਿਹੜਾ ਇੱਕ ਜਸਟ 22 ਕਰਾ ਲਓ 24 ਬਾਈ ਜਾਂਦਾ ਵੀ 18,000 ਦੀ ਲੈ ਦੇ ਆ, ਹਾਂ ਨਾ ਜਿਹੜੀ 18,000 ਦੀ ਆ।
ਹਾਂਜੀ,
ਤੇ ਭਾਜੀ ਸਤਨਾਮ ਸਿੰਘ ਇੱਕ ਨੰਬਰ ਦੱਸ ਦਿਓ, ਬਾਅਦ ਚ ਚਵਾਈ ਜ਼ਰੂਰ ਦਿਖਾਈਏ ਜੀ।
ਨੰਬਰ ਆਪਣਾ ਹੈਗਾ 94655
ਹਾਂਜੀ
59956।
ਠੀਕ ਹੈ ਜੀ।
ਹਾਂਜੀ, ਚਲੋ ਕੋਈ ਗੱਲ ਨਹੀਂ, ਕੋਈ
ਤੇ ਚਵਾਈ ਕਰੀਏ ਸਟਾਰਟ ਜੀ? ਆ ਜਾਓ ਜੀ। ਹਾਂਜੀ ਭਾਜੀ ਕਰੀਏ ਸਟਾਰਟ ਜੀ। ਆਹ ਦੇਖੋ ਜੀ,
ਕਰਦਾ ਮੰਨ ਲੈ।
ਆ ਮਗਰਲੇ ਥਣਾਂ ਦੀ ਕਰ ਦਿਓ ਜੀ। ਆਹ ਜਿਹੜੀ ਦੋਸਤੋ ਮਗਰਲੇ ਥਣਾਂ ਦਾ ਜਿਹੜਾ ਭਰਾ ਵੇਖੋ ਤੁਸੀਂ ਵੀ ਇੱਕੋ ਜਿਹੀ ਧਾਰ ਆ ਦੋਸਤੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂ ਗਾ। ਐਨ ਜਿਹੜੀ ਉਂਗਲ ਵਰਗੀ ਬਿਲਕੁਲ ਮੋਟੀ ਧਾਰ ਆ ਜੀ। ਐਨ ਤਸੱਲੀ ਕਰੋ, ਬਾਕੀ ਆਪਣੀ ਹੱਥੀਂ ਵੀ ਕਰੋ। ਮੇਰਾ ਕੰਮ ਜਿਹੜਾ ਹੈਗਾ ਦੋਸਤੋ ਤੁਹਾਨੂੰ ਵਿਖਾਉਣ ਦਾ ਵੀ ਹੋ ਸਕਦਾ ਵੀ ਕਿਸੇ ਵੀਰ ਦਾ ਆਨਲਾਈਨ ਖਰੀਦਣ ਦਾ ਇਰਾਦਾ ਹੋਵੇ ਦੂਰ ਦੁਰਾਡੇ ਬੈਠੇ ਦਾ, ਪਰ ਜਿਹੜੇ ਵਿਜ਼ਿਟ ਕਰ ਸਕਦੇ ਆ, ਘਰੇ ਪਹੁੰਚ ਕਰ ਸਕਦੇ ਆ, ਉਹਨਾਂ ਲਈ।
ਠੀਕ ਹੈ ਜੀ।
ਹਾਂਜੀ,
ਦੁੱਧ ਖਾ ਚਿੱਟਾ ਜੇ ਬਿਲਕੁਲ ਹੈ ਹੀ ਨਹੀਂ ਮੱਝਾਂ ਵਰਗਾ ਜੀ।
ਬਿਲਕੁਲ ਮੱਝਾਂ ਵਰਗਾ ਦੁੱਧ ਆ ਵੇਖੋ ਜੀ। ਠੀਕ ਹੈ ਭਾਜੀ, ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਆਪਦੀ ਪੂਰੀ ਚਵਾਈ ਕਰਕੇ ਦੇਖੇ, ਦੋ ਟਾਈਮ ਇੱਕ ਟਾਈਮ, ਸਮੇਂ 'ਚੋਂ ਸਮਾਂ ਤੁਸੀਂ ਕੱਢਣਾ ਹੁੰਦਾ ਦੋਸਤੋ। ਤੇ ਜਿਹੜੀ ਦੂਜੀ ਆਪਾਂ ਦਿਖਾਤੀ ਸੀ ਕਿਸਾਨ ਵੀਰੋ, ਉਹਦੇ ਥੱਲੇ 16 ਕਿਲੋ ਹੈਗਾ, ਥਣੋਂ ਤਿਲ ਹੈਗੀ ਆ ਤਿੰਨਾਂ ਥਣਾਂ ਦੇ ਵਿੱਚੋਂ, ਬਿਲਕੁਲ ਜਿਵੇਂ ਕਿ ਸਾਹੀਵਾਲ ਦਾ ਥਣ ਲੱਗਾ ਹੁੰਦਾ ਨਾ, ਉਸ ਤਰ੍ਹਾਂ ਦਾ ਮੋਟਾ ਗੁੱਲ ਥਣ ਆ। ਤਿੰਨੇ ਥਣ ਜਿਹੜੇ ਆ ਮੋਟੇ ਗੁੱਲ ਥਣ ਨੇ ਤੇ ਚਵਾਈ ਜਿਹੜੀ ਆ 16 ਲੀਟਰ ਦੀ ਇਹਦੇ ਥੱਲੇ ਆ, ਠੀਕ ਆ। ਇੱਕ ਥਣੋਂ ਤਿਲ ਹੈਗੀ ਅਗਲੇ ਥਣ ਦੇ ਵਿੱਚੋਂ, ਉਹ ਆਪਾਂ ਦੱਸ ਦਿੱਤਾ ਵੀਡੀਓ ਦੇ ਵਿੱਚ। ਤੇ ਨੰਬਰ ਇੱਕ ਵਾਰੀ ਭਾਜੀ ਫਿਰ ਆਪਣੇ ਰਿਪੀਟ ਕਰ ਦਿਓ ਜੀ।
ਨੰਬਰ ਆਪਣਾ 94655 59956।
ਹਾਂਜੀ, ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਭਾਜੀ ਸਤਨਾਮ ਸਿੰਘ ਹੋਰਾਂ ਦੇ ਮੈਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।